ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਅਗਲੇ ਇਸ਼ੂ ਤੋਂ ਪਹਿਲਾਂ ਕੁਝ ਮੈਸੇਜੇਸ ਨੇ। ਸੀਐਟਲ ਤੋਂ ਵੀਰ ਸਤਪਾਲ ਸਿੰਘ ਜੀ ਪੁਰੇਵਾਲ ਲਿਖਦੇ ਨੇ, ਡਾਕਟਰ ਸਾਹਿਬ ਜੀ, ਉਹ ਗੁਰਫਤਿਹ ਪ੍ਰਵਾਨ ਕਰਨੀ ਜੀ। TV84 ਦੇਖ ਰਹੇ, ਚਲਾ ਰਹੇ ਤੇ ਸਪੋਰਟ ਕਰ ਰਹੇ ਸਾਰੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼ ਕਰਦਾ, ਆਸ ਹੈ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਾਹਦ ਇਲਾਹੀ ਪੱਟ ਲਿਖਦੇ ਨੇ, "We love and support Khalistan from Pakistan." ਬਹੁਤ ਬਹੁਤ ਸ਼ੁਕਰੀਆ ਬੱਟ ਸਾਹਿਬ। ਜੈਸ ਪੰਡਾਰ ਲਿਖਦੇ ਨੇ, doctor Sahib, very good job, Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਤਨਾਮ ਸਿੰਘ ਵੀਰ ਲਿਖਦੇ ਨੇ, "Kudos to team TV84, Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।" ਬਹੁਤ ਸ਼ੁਕਰੀਆ ਭਾਈ ਸਤਨਾਮ ਸਿੰਘ ਜੀ। ਪਰਮਜੀਤ ਸਿੰਘ ਲਿਖਦੇ ਨੇ, "Best from rest 84 news, Khalistan ਜ਼ਿੰਦਾਬਾਦ।" ਸ਼ੁਕਰੀਆ, ਸ਼ੁਕਰੀਆ। ਬਸ਼ਾਰਤ ਮੁਹੰਮਦ, Khalistan ਅਪ। ਬਹੁਤ ਸ਼ੁਕਰੀਆ। ਭੁਪਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਮੇਘਰਾਜ ਸਿੰਘ, ਇਹਨਾਂ ਨੂੰ ਹੁਣ ਪਤਾ ਹੈ ਵੀ ਛੋਟੀਆਂ ਈਮੇਲਾਂ ਤੋਂ ਛੋਟੇ ਫੇਸਬੁੱਕਾਂ ਦਾ ਜ਼ਮਾਨਾ ਆ ਗਿਆ, ਵੱਡੀਆਂ ਈਮੇਲਾਂ ਗਈਆਂ, ਪਰ ਵੈਸੇ ਕਦੇ ਕਦੇ ਲਿਖ ਵੀ ਦਿਆ ਕਰਨ, ਵੱਡੀ, ਬਹੁਤ ਵੱਡੀ ਨਾ ਲਿਖਣ।
ਵੱਡੀਆਂ ਈਮੇਲਾਂ ਨਹੀਂ ਲਿਖਣੀਆਂ ਜੀ। ਵਧੀਆ ਜੀ।
ਇਹਨਾਂ ਨੇ ਲਿਖਿਆ, ਡਾਕਟਰ ਸਾਹਿਬ ਜੀ, ਅਸੀਂ ਪਹਿਲਾਂ ਸੁਣਦੇ ਹੁੰਦੇ ਸੀ ਕਿ ਬ੍ਰਾਹਮਣਾਂ ਦੇ ਮੂੰਹ ਮੇ ਰਾਮ ਰਾਮ, ਬਗਲ ਮੇ ਛੁਰੀ, ਪਰ ਅੱਜ ਸਾਨੂੰ ਇੰਜ ਲੱਗਦਾ ਹੈ ਕਿ ਬ੍ਰਾਹਮਣਾਂ ਦੇ ਮੂੰਹ ਮੇ ਵੀ ਛੁਰੀ ਔਰ ਬਗਲ ਮੇ ਵੀ ਰਾਮ ਰਾਮ ਹੈ ਜੀ। Khalistan ਜ਼ਿੰਦਾਬਾਦ।
ਜ਼ਿੰਦਾਬਾਦ
ਬਿਲਕੁਲ ਠੀਕ ਫਰਮਾਇਆ, ਮੂੰਹ ਮੇ ਵੀ ਛੁਰੀ ਤੇ ਬਗਲ ਮੇ ਵੀ ਛੁਰੀ, ਦੋ ਛੁਰੀਆਂ, ਬਚ ਕੇ ਰਹੋ।
ਜੀ। ਦੋ ਛੁਰੀਆਂ ਹੋ ਗਈਆਂ ਜੀ।
ਜਿਵੇਂ ਮੈਂ ਪਹਿਲੇ ਸੈਗਮੈਂਟ 'ਚ ਦੱਸਿਆ, ਔਰ ਅਸੀਂ ਅਗੇਨ ਭੈਣ ਜੀ ਅਮਨਜੋਤ ਕੌਰ ਜੀ ਦੇ ਸ਼ੁਕਰਗੁਜ਼ਾਰ ਹਾਂ, ਚੰਡੀਗੜ੍ਹ ਤੋਂ ਉਹਨਾਂ ਨੇ ਸਾਨੂੰ ਇਹ ਸਾਰਾ ਨਾਭਾ ਜੇਲ੍ਹ ਬ੍ਰੇਕ ਦੇ, ਉਹਨਾਂ ਨੇ ਕੋਟ ਅਨਕੋਟ ਲਿਖਿਆ, ਮਤਲਬ ਇਹ ਹੈ ਵੀ ਜੇਲ੍ਹ ਬ੍ਰੇਕ ਬਣਾਈ ਹੈ, ਹੈ ਕਹਾਣੀ ਕੀ ਹੈ ਅਜੇ ਨਹੀਂ ਪਤਾ।
ਜੀ।
ਇਹਦੀ ਆੜ ਦੇ ਵਿੱਚ ਕਿਵੇਂ 3 ਦਿਨ ਲਗਾਤਾਰ ਭਾਰਤ ਦੇ ਇਲੈਕਟ੍ਰੋਨਿਕ ਮੀਡੀਆ ਨੇ, ਪ੍ਰਿੰਟ ਮੀਡੀਆ ਨੇ ਸਿੱਖਾਂ ਦੀ ਬਦਨਾਮੀ ਕੀਤੀ ਕਿ ਅੱਸੀਵਿਆਂ ਦਾ ਦੌਰ ਵੀ ਜਿਹੜਾ ਉਹ ਭੁੱਲਣਾ ਸ਼ੁਰੂ ਹੋ ਗਿਆ। ਔਰ ਜਿਵੇਂ ਕਿਉਂਕਿ ਇੱਥੇ ਬੈਠੇ ਅਸੀਂ ਵੀ ਮੋਨੀਟਰ ਕਰਦੇ ਹਾਂ, ਪਰ ਜਿਵੇਂ ਡੀਟੇਲ ਦੇ ਨਾਲ ਭੈਣ ਜੀ ਨੇ ਉੱਥੋਂ ਦੇ ਸਾਰੇ ਚੈਨਲਸ ਦਾ ਔਰ ਮੀਡੀਆ ਦਾ, ਔਰ ਉਹਨਾਂ 'ਚ ਕੁਛ ਉਹ ਵੀ ਨੇ ਜਿਨ੍ਹਾਂ ਨੂੰ ਮੈਂ ਇੱਥੇ ਸਮਝਦਾ ਵੀ ਕਈ ਵਾਰੀ ਮੈਨੂੰ ਇਹ ਲੱਗਦਾ ਹੁੰਦਾ ਵੀ ਰਿਲੇਟਿਵਲੀ ਇੰਪਾਰਸ਼ਲ ਨੇ ਬਾਕੀਆਂ ਦੇ ਕੰਪੈਰੀਜ਼ਨ, ਪਰ ਇਸ ਹਮਾਮ ਦੇ ਵਿੱਚ ਸਭ ਨੰਗੇ ਹੋਏ ਔਰ ਖੁੱਲ੍ਹ ਕੇ ਉਹਨਾਂ ਨੇ ਸਾਰੇ ਨੂੰ।
ਭੁੱਲਣਾ ਸ਼ੁਰੂ ਹੋ ਗਿਆ ਜੀ।
ਔਰ ਇਹ ਲੱਗਦਾ ਕਿ ਵੀ ਆਉਂਦੀਆਂ ਚੋਣਾਂ ਤੱਕ ਇਕੱਲਾ Punjab ਦੀਆਂ ਚੋਣਾਂ ਨਹੀਂ, ਉਹਨਾਂ ਨੇ ਸਿੱਖਾਂ ਨੂੰ ਟਾਰਗੇਟ ਕਰ ਲੈਣਾ। ਹੁਣ ਜਿਵੇਂ ਕਹਾਣੀ ਵੀ ਸਾਰੀ ਹਰਮਿੰਦਰ ਸਿੰਘ ਮਿੰਟੂ ਦੇ ਦੁਆਲੇ ਘੁਮਾ ਰਹੇ ਨੇ ਕਿ ਜੀ ਉਹਨੇ ਹੀ ਬੈਠ ਕੇ ਕੀਤਾ, ISI ਨਾਲ ਕੀਤਾ, ਉਹ ਫੇਸਬੁੱਕ ਤੇ ਹੁੰਦਾ ਸੀ, ਕੋਈ ਹਰਮੀਤ ਸਿੰਘ ਉੱਧਰ ਬੈਠਾ ਹੋਇਆ ਪਾਕਿਸਤਾਨ, ਉਹਦੇ ਨਾਲ ਗੱਲ, ਉਹਨੂੰ ਸਾਰੀ ਸਕੀਮ ਦੱਸਤੀ ਸੀ ਨਹੀਂ, ਔਰ ਇਹ ਸਾਰਾ ਹੋਇਆ, ਔਰ ਇਹ ਪਲਾਨ ਜਿਹੜੀ ਸਾਰੀ ਉਹਨੇ ਖਾਲਿਸਤਾਨੀ KLF chief ਬਣਾਇਆ, ਉਹਨੇ ਕੀਤੀ। ਸੋ ਇਹਨਾਂ ਨੇ, ਮੈਂ ਜਿਹੜਾ ਉਹਨਾਂ ਦੇ ਸ਼ਬਦਾਂ 'ਚ ਹੀ ਪੜ੍ਹਨਾ ਚਾਹਾਂਗਾ, ਔਰ ਉਹਨਾਂ ਨੇ ਸਬਜੈਕਟ ਦਿੱਤਾ, "Full on hate and scare mongering in Indian media Post Nabha Jail Break, ਕਿ ਕਿਵੇਂ ਚਾਰ ਚਫੇਰੇ ਨਫ਼ਰਤ ਔਰ ਡਰਾ ਦੇਣ ਵਾਲਾ ਉਹਨਾਂ ਨੇ ਜਿਹੜਾ ਸਾਰਾ ਮੀਡੀਆ ਦਾ ਰੋਲ ਰਿਹਾ ਜੇਲ ਬ੍ਰੇਕ ਤੋਂ ਬਾਅਦ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Most of news must have reached you already. ਤੁਹਾਡੇ ਤੱਕ ਬਹੁਤ ਸਾਰੀਆਂ ਖਬਰਾਂ ਪਹੁੰਚ ਗਈਆਂ ਹੋਣਗੀਆਂ। I will not comment on the incident, but just mention the all around hatred, vitriol unleashed against Sikhs in entire Indian media and inciting hatred and suspicion against Sikhs. ਉਹਨਾਂ ਨੇ ਕਿਹਾ ਵੀ ਮੈਂ ਜੇਲ੍ਹ ਘਟਨਾ ਬਾਰੇ ਨਹੀਂ ਕੁਝ ਕਵਾਂਗੀ, ਪਰ ਇਸ ਦੀ ਆੜ ਦੇ ਵਿੱਚ ਜਿਵੇਂ ਸਾਰੇ ਭਾਰਤੀ ਮੀਡੀਆ ਦੇ ਵਿੱਚ ਸਿੱਖਾਂ ਦੇ ਖਿਲਾਫ ਨਫ਼ਰਤ ਔਰ ਸ਼ੱਕ ਪੈਦਾ ਕੀਤਾ ਗਿਆ, ਉਸ ਬਾਰੇ ਮੈਂ ਜ਼ਿਕਰ ਕਰਾਂਗੀ। Harminder Singh Mintu, Nabha Jail Break, Khalistan Liberation Force trended on Twitter and Facebook India for 3 whole days, ਕਿ ਪੂਰੇ 3 ਦਿਨ ਇਹੀ ਔਰ ਹੈਸ਼ਟੈਗ ਬਣਾ ਕੇ। ਅਸੀਂ ਕੱਲ ਜਿਹੜਾ ਨਿਊਜ਼ ਚੈਨਲ ਦਾ ਜ਼ਿਕਰ ਕੀਤਾ ਸੀ, ਉਹਦੇ 'ਚ ਵੀ ਉਹਨਾਂ ਨੇ ਹੈਸ਼ਟੈਗ ਬਣਾਇਆ ਹੋਇਆ ਸੀ ਔਰ ਉਹਦੇ ਤੇ ਉਹਨਾਂ ਨੇ ਈਵਨ ਬਾਹਰਲੇ ਜਿੰਨੇ ਪ੍ਰੋਟੈਸਟ ਨੇ ਜਾਂ ਸਾਡਾ ਈਵਨ ਸੱਚੋ ਸੱਚ ਪ੍ਰੋਗਰਾਮ ਨੂੰ ਵੀ ਉਹਦੇ ਨਾਲ ਜੋੜ ਕੇ ਸਾਨੂੰ ਵੀ ਐਕਸਟ੍ਰੀਮਿਸਟ ਬਣਾਇਆ ਹੋਇਆ ਸੀ। All newspapers, magazines, websites started calling Sikhs terrorists, wrote hateful pieces on 1980s era also and blamed Punjab for being soft on Sikh terrorists or appeasing terrorists for vote bank. Users on social media gave open calls for killing the escapees from Nabha jail and using words like "burn them alive." Not only social media, but even India's biggest news channels whipped up frenzy and called for return of KPS Gill and said Punjab needed tough police like it had in 80s. ਕਿ ਵੀ ਸਾਰੇ ਹੀ ਨਿਊਜ਼ਪੇਪਰ, ਮੈਗਜ਼ੀਨ, ਵੈਬਸਾਈਟ ਉਹਨਾਂ ਨੇ ਸਿੱਖਾਂ ਨੂੰ ਦਹਿਸ਼ਤਗਰਦ ਕਹਿਣਾ ਸ਼ੁਰੂ ਕੀਤਾ। ਨਫ਼ਰਤ ਭਰੇ ਉਹਨਾਂ ਨੇ 1980ਵਿਆਂ ਦੇ ਦੌਰ ਨਾਲ ਜੋੜ ਕੇ ਜਿਹੜੇ ਨੇ ਉਹ ਆਰਟੀਕਲ ਲਿਖੇ ਔਰ Punjab ਸਰਕਾਰ ਨੂੰ ਵੀ ਉਹਨਾਂ ਨੇ ਬਲੇਮ ਕੀਤਾ ਕਿ ਉਹ ਸਿੱਖ ਦਹਿਸ਼ਤਗਰਦਾਂ ਦੇ ਨਾਲ ਨਰਮੀ ਵਰਤ ਰਹੀ ਹੈ ਤਾਂ ਕਿ ਆਉਣ ਵਾਲੀਆਂ ਚੋਣਾਂ 'ਚ ਉਹਨਾਂ ਨੂੰ ਵੋਟਾਂ ਮਿਲ ਸਕਣ। ਔਰ ਈਵਨ ਸੋਸ਼ਲ ਮੀਡੀਆ ਦੇ ਉੱਤੇ ਵੀ ਉਹਨਾਂ ਨੇ ਓਪਨ ਕਾਲ ਸੀ ਕਿ ਜਿਹੜੇ ਨਾਭਾ ਜੇਲ੍ਹ ਤੋਂ ਦੌੜੇ ਨੇ, ਉਹਨਾਂ ਨੂੰ ਮਾਰ ਮੁਕਾਇਆ ਜਾਏ ਔਰ ਇਸ ਕਿਸਮ ਦੇ ਸ਼ਬਦ ਵੀ ਵਰਤੇ ਗਏ ਵੀ ਇਹਨਾਂ ਨੂੰ ਜਿਉਂਦਿਆਂ ਸਾੜ ਦਿਓ। ਸਿਰਫ ਸੋਸ਼ਲ ਮੀਡੀਆ ਤੇ ਹੀ ਨਹੀਂ, ਬਲਕਿ ਭਾਰਤ ਦੇ ਵੱਡੇ ਵੱਡੇ ਨਿਊਜ਼ ਚੈਨਲ ਨੇ ਬੜਾ ਇੱਕ ਉਬਾਲ ਪੈਦਾ ਕੀਤਾ ਔਰ ਉਹਨਾਂ ਨੇ ਕਿਹਾ ਵੀ ਕੇਪੀ ਗਿੱਲ ਨੂੰ ਵਾਪਸ ਲਿਆਓ ਔਰ Punjab ਨੂੰ 1980ਵਿਆਂ 'ਚ ਕੇਪੀ ਗਿੱਲ ਵਰਗੀ ਜਿਹੜੀ ਪੁਲਿਸ ਸੀ, ਉਹਦੀ ਲੋੜ ਹੈ। On social media, people started giving threats to Sikhs, said all Sikhs would be kicked out of India if they ever made a Khalistan. We social media ਤੇ ਵੀ ਕਿਹਾ ਗਿਆ ਹੈ ਕਿ ਭਾਰਤ ਚੋਂ ਸਾਰੇ ਸਿੱਖਾਂ ਨੂੰ ਕੱਢ ਦਿਆਂਗੇ ਜੇ ਕਦੇ ਉਹਨਾਂ ਨੇ Khalistan ਬਣਾਇਆ।
Many said Sikhs who do not accept they are Hindus are traitors and that Sikhs were merely Hindus who rose to fight Islam. Any Sikh who is anti-Hindu is a traitor. They made worst comment on Sikhs, Sikh gurus and Sikh history. ਉਹਨਾਂ ਨੇ ਕਿਹਾ ਜੀ ਕਿ ਬਹੁਤ ਸਾਰਿਆਂ ਨੇ ਕਿਹਾ ਕਿ ਜਿਹੜੇ ਸਿੱਖ ਆਪਣੇ ਆਪ ਨੂੰ ਹਿੰਦੂ ਨਹੀਂ ਸਮਝਦੇ, ਉਹ ਗੱਦਾਰ ਨੇ। ਸਿੱਖ ਤਾਂ ਜਿਹੜੇ ਨੇ ਉਹ ਸਿਰਫ ਮੁਸਲਮਾਨਾਂ ਦੇ ਨਾਲ ਇਸਲਾਮ ਦੇ ਖਿਲਾਫ ਲੜਨ ਲਈ ਬਣੇ ਸੀ ਔਰ ਜਿਹੜਾ ਐਂਟੀ ਹਿੰਦੂ ਹੈ ਕੋਈ ਵੀ ਸਿੱਖ, ਉਹ ਗੱਦਾਰ ਹੈ। ਔਰ ਉਹਨਾਂ ਨੇ ਈਵਨ ਸਿੱਖਾਂ ਬਾਰੇ, ਸਿੱਖ ਗੁਰੂਆਂ ਬਾਰੇ ਔਰ ਸਿੱਖ ਇਤਿਹਾਸ ਬਾਰੇ ਵੀ ਬੜੀਆਂ ਇਤਰਾਜ਼ਯੋਗ ਜਿਹੜੀਆਂ ਨੇ ਉਹ ਗੱਲਾਂ ਲਿਖੀਆਂ। ਇੰਡੀਅਨ ਨਿਊਜ਼ਪੇਪਰਸ, ਹੁਣ ਇਹ ਜਦੋਂ ਵੀ ਭੈਣ ਜੀ ਲਿਖਦੇ ਨੇ, ਸਬੂਤ ਨਾਲ ਗੱਲ ਕਰਦੇ ਨੇ। Indian newspapers like Hindustan Times, Indian Express, Deccan Herald, Deccan Chronicle, The Hindu, etcetera all pick up the news and made up even more news about Sikh terrorists being caught in Shamli, Kairana, Uttar Pradesh, another state where election is due, and polarization only serves Hindu interests. Some newspapers went ahead claiming Sikhs had network in Uttar Pradesh, Haryana, Delhi and Nepal. Besides Pakistan, Indian Express has gone even further, claiming Sikh terrorists have links to Goa also. ਔਰ ਇਹ ਜਦੋਂ ਅਸੀਂ ਸਿਕਲੀਗਰ ਸਿੱਖਾਂ ਦੇ ਉੱਤੇ ਗੱਲ ਕੀਤੀ ਸੀ, ਉਦੋਂ ਹੀ ਇਹਨਾਂ ਨੇ ਵੀ ਇਹ ਅੰਦੇਸ਼ਾ ਜ਼ਾਹਰ ਕੀਤਾ ਸੀ ਕਿ ਇਹ ਉਹਨਾਂ ਨੂੰ ਗੂੰਜ਼ ਬਣਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਜੋੜ ਕੇ ਫਿਰ ਇਹ ਕਿਹਾ ਜੀ ਸਾਰੀਆਂ ਸਟੇਟਾਂ 'ਚ ਨੇ, 21 ਸਟੇਟਾਂ 'ਚ ਆਪਰੇਟ ਕਰ ਰਹੇ ਨੇ। ਔਰ ਹੁਣ ਵੀ ਜੇ ਤੁਸੀਂ ਇਸ ਕਹਾਣੀ ਨੂੰ ਦੇਖੋ ਔਰ ਟਾਈਮਿੰਗ ਦੇਖੋ, ਜਿਸ ਅੰਦਾਜ਼ 'ਚ ਇੱਕ ਨਾਲ ਇੱਕ ਗੱਲ ਜੋੜ ਰਹੇ ਨੇ। ਸੋ ਉਹਨਾਂ ਨੇ ਸਾਰੇ ਭਾਰਤ ਦੇ ਅਖਬਾਰਾਂ ਦਾ ਨਾਂ ਲਿਆ ਕਿ ਭਾਈ ਉਹ ਕਿਹੋ ਜਿਹੀਆਂ ਖਬਰਾਂ ਦੇ ਰਹੇ ਨੇ। ਔਰ ਈਵਨ ਜਿਹੜੀ ਘਟਨਾ, ਜਿਹੜਾ ਇੱਕ ਫੜਿਆ ਗਿਆ ਹੈ ਸ਼ਾਮਲੀ ਕਰਿਆਨਾ, ਉਹਨੂੰ ਵੀ ਜੋੜ ਦਿੱਤਾ ਹੈ ਸਿੱਖ ਅੱਤਵਾਦ ਦੇ ਨਾਲ। ਉਹਨਾਂ ਨੇ ਕਿਹਾ ਜੀ ਯੂਪੀ 'ਚ ਇਲੈਕਸ਼ਨਾਂ ਹੋਣੀਆਂ ਨੇ, ਹੋ ਸਕਦਾ ਉੱਥੇ ਵੀ ਸਿੱਖ ਦਹਿਸ਼ਤਗਰਦੀ ਦੀ ਜਿਹੜੀ ਇਸ ਲਾਈਨ ਨੂੰ ਉਹ ਉਭਾਰਨ, ਅਖੌਤੀ ਸਿੱਖ ਦਹਿਸ਼ਤਗਰਦੀ। ਔਰ ਉਹਨਾਂ ਨੇ ਕਿਹਾ ਵੀ ਕੁਛ ਤਾਂ ਇੱਥੋਂ ਤੱਕ ਚਲੇ ਗਏ, ਉਹਨਾਂ ਨੇ ਕਿਹਾ ਜੀ ਸਿੱਖਾਂ ਦੇ ਉੱਤਰ ਪ੍ਰਦੇਸ਼, ਹਰਿਆਣਾ, ਦਿੱਲੀ, ਨੇਪਾਲ 'ਚ ਨੇ। ਇੰਡੀਅਨ ਐਕਸਪ੍ਰੈਸ ਅੱਗੇ ਗਈ, ਉਹਨਾਂ ਨੇ ਕਿਹਾ ਜੀ ਉਹਨਾਂ ਦੇ ਈਵਨ ਗੋਆ ਦੇ ਵਿੱਚ, ਹੁਣ ਗੋਆ 'ਚ ਵੀ ਈਸਾਈ ਜਿਹੜੇ ਨੇ ਉਹ ਮਾਈਨੋਰਿਟੀ ਕਰਤੇ ਨੇ 40-45%, ਜੇ ਉਹਨਾਂ ਨੂੰ ਵੀ ਕੁੱਟ ਚਾੜਨੀ ਹੈ ਫਿਰ ਜੋੜ ਦੇਣਗੇ ਈਸਾਈਆਂ ਦੇ ਨਾਲ ਸਿੱਖਾਂ ਦੇ ਸੰਬੰਧ ਵੀ ਕਿ ਜੀ ਇਹ। ਔਰ ਬਾਰ-ਬਾਰ ਕਿਹਾ ਜਾ ਰਿਹਾ ਜੀ ਮਿੰਟੂ ਨੇ ਗੋਆ ਜਾਣਾ ਸੀ, ਉਹ ਨਿਜ਼ਾਮੂਦੀਨ ਸਟੇਸ਼ਨ ਤੋਂ ਉਹਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਦਿੱਲੀ ਕਾਲ ਕੀਤੀ। ਇੱਕ ਪਾਸੇ ਤੁਸੀਂ ਉਹਨੂੰ KLF chief ਬਣਾ ਰਹੇ ਹੋ, ਟ੍ਰੇਨਡ ਪਾਕਿਸਤਾਨ 'ਚ ਇੱਧਰ ਉੱਧਰ। ਔਰ ਪਹਿਲਾ ਫਾਰਮੂਲਾ ਜਿਹੜਾ ਅੱਜ ਦੇ ਜ਼ਮਾਨੇ 'ਚ ਕੀ ਅੱਜ ਤੋਂ ਪਹਿਲਾਂ ਵੀ ਕਿਸੇ ਵੀ ਗੁਰਿੱਲਾ ਲੜਾਕੇ ਦਾ ਹੁੰਦਾ ਹੈ ਕਿ never use a phone or email, ਤੇ ਉਹ ਜਿਹੜਾ ਉੱਥੇ ਬੈਠ ਕੇ ਦਿੱਲੀ ਪਹੁੰਚ ਕੇ ਉਹ ਕਾਲ ਕਰ ਰਿਹਾ ਤੇ ਇਹਨਾਂ ਦੀਆਂ ਏਜੰਸੀਆਂ ਉੱਥੇ ਪਹੁੰਚ ਗਈਆਂ ਉਹਨੂੰ। ਪਰ ਗੋਆ, ਗੱਲ ਗੋਆ ਦੀ ਹੈ ਕਿ ਜੀ ਉਹਨੇ ਗੋਆ ਜਾਣਾ ਸੀ। ਹੁਣ ਉਹ ਸਾਬਤ ਕਰਨਾ ਚਾਹੁੰਦੇ ਨੇ ਜੀ ਕਿ ਗੋਆ 'ਚ ਉਹਨਾਂ ਦੇ ਬੜੇ ਅੱਡੇ ਨੇ। ਔਰ ਜਿਹੜੀ ਮੈਂ ਸਟੋਰੀ ਹੋਰ ਦੇਖ ਰਿਹਾ ਸੀ, ਕੋਈ ਬੀਬੀ ਸਤਨਾਮ ਕੌਰ ਦਾ ਨਾਮ ਵੀ ਜੋੜ ਰਹੇ ਨੇ। ਸੋ ਮਕਸਦ ਇਹ ਹੈ ਵੀ ਹੁਣ ਇਸ ਹਵਾਲੇ ਨਾਲ ਕੱਲਾ ਸਿੱਖਾਂ ਦੀ ਹਰਾਸਮੈਂਟ ਸੁਖਬੀਰ ਬਾਦਲ RSS ਦੇ ਸਟੂਜ ਦੀ Punjab ਪੁਲਿਸ ਹੀ ਨਹੀਂ ਕਰੇਗੀ, ਦਿੱਲੀ 'ਚ ਵੀ, ਯੂਪੀ 'ਚ ਫੜ ਲਿਆ, ਹਰਿਆਣੇ 'ਚ ਹੋਇਆ ਜੀ ਉਹਨਾਂ ਨੇ ਕਾਰ ਅਬੰਡਨ ਕੀਤੀ, ਜਾਣਾ ਗੋਆ ਸੀ। ਹੁਣ ਤੁਸੀਂ ਅੰਦਾਜ਼ਾ ਲਾਓ ਜਿਹੜੇ ਮਰਜ਼ੀ ਸਿੱਖਾਂ ਦੇ ਘਰ 'ਚ ਪਹੁੰਚ ਜਾਣ ਔਰ ਕਹਿਣ ਜੀ ਇੱਥੇ ਤਾਂ ਤੁਸੀਂ ਅੱਡੇ ਬਣਾਏ ਹੋਏ ਸੀਗੇ। Far right wing Hindu websites like Hindu Jan Jagriti Samiti started publishing articles on Hindus under threat from Sikhs and claimed Sikh terrorists were planning to kill RSS, Vishwa Hindu Parishad, Bajrang Dal, Shiv Sena leaders. ਉਹਨਾਂ ਨੇ ਰਾਈਟ ਵਿੰਗ ਹਿੰਦੂ ਵੈਬਸਾਈਟਸ ਦਾ ਨਾਂ ਦਿੱਤੇ ਨੇ। ਹਿੰਦੂ ਜਨ ਜਾਗ੍ਰਿਤੀ ਸਮਿਤੀ, ਉਹਨਾਂ ਨੇ ਕਿਹਾ ਜੀ ਉਹਨਾਂ ਨੇ ਆਰਟੀਕਲ ਛਾਪੇ ਕਿ ਹਿੰਦੂਆਂ ਨੂੰ ਸਿੱਖਾਂ ਤੋਂ ਖਤਰਾ ਹੈ ਔਰ ਸਿੱਖ ਦਹਿਸ਼ਤਗਰਦ ਆ ਜਿਹੜੀਆਂ ਜਥੇਬੰਦੀਆਂ ਦੇ ਨਾਂ ਲਏ ਨੇ, ਇਹਨਾਂ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਮਾਰਨਾ ਚਾਹੁੰਦੇ ਨੇ। News channel used worst language against Sikhs. ਉਹਨਾਂ ਨੇ ਬਹੁਤ ਮਾੜੀ ਜ਼ਬਾਨ ਵਰਤੀ। For others they say terror has no religion. ਜਦੋਂ ਦੂਜਿਆਂ ਦੀ ਗੱਲ ਕਰਨਗੇ, ਕਹਿਣਗੇ ਜੀ ਦਹਿਸ਼ਤਗਰਦੀ ਦਾ ਕੋਈ ਮਜ਼ਹਬ ਥੋੜੀ ਹੁੰਦਾ। For Sikhs they use words like Sikh terrorism and claim Punjab government gives VIP treatment to terrorists or Punjab government appeased terrorists by stopping death sentence of Bhai Rajoana or giving parole to Sikh political prisoners. ਇਹ ਮੀਡੀਆ ਕਹਿ ਰਿਹਾ। ਦੇਖੋ ਜੀ, ਇਹ ਤਾਂ ਰਲੇ ਹੋਏ ਨੇ। ਸਾਨੂੰ ਪਤਾ ਹੈ ਵੀ ਅਕਾਲੀ ਕਿਸ ਲੈਵਲ ਦੇ ਟ੍ਰੇਟਰ ਨੇ, ਪਰ ਇਹਨਾਂ ਦੇ ਸਿਰ ਤੇ ਕਿਉਂਕਿ ਪੱਗਾਂ ਨੇ ਤੇ ਇਹ ਟ੍ਰੇਟਰ ਵੀ ਇਹਨਾਂ ਨੂੰ ਟੋਲਰੇਟ ਨਹੀਂ ਹੁੰਦੇ। ਉਹ ਕਹਿੰਦੇ ਜੀ ਦੇਖੋ, ਇਹ ਇਹਨਾਂ ਨੇ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੁਕਵਾ ਦਿੱਤੀ, ਇਹ ਉਹਨਾਂ ਨੂੰ ਬੜਾ VIP treatment ਕਰ ਰਹੇ ਨੇ। Opposition even said Modi is strong on terror in case of other communities but goes soft on Sikhs since BJP is in alliance with Akalis. ਹੁਣ ਤੁਸੀਂ ਦੇਖੋ, ਇੱਕ ਤਾਂ ਰੂਲਿੰਗ ਮੀਡੀਆ ਦਾ ਰੋਲ ਹੈ, ਰੂਲਿੰਗ ਪਾਰਟੀ ਤੇ ਜੋ ਕਰ ਹੀ ਰਹੀ ਹੈ, ਆਪੋਜੀਸ਼ਨ ਨੇ ਵੀ ਕਿਹਾ ਜੀ ਮੁਸਲਮਾਨਾਂ ਨੂੰ ਕੁੱਟਣ ਲਈ ਤਗੜਾ ਹੈ ਮੋਦੀ, ਇਹ ਸਿੱਖਾਂ ਦੇ ਮਾਮਲੇ 'ਚ ਕਿਉਂ ਸੌਫਟ ਹੈ? ਕਿਉਂਕਿ ਜੀ ਦੇਖੋ ਇਹਨਾਂ ਦਾ ਅਕਾਲੀਆਂ ਦੇ ਨਾਲ ਅਲਾਇੰਸ ਹੈ। Hindi news channels covered this all day and said खूंखार बदमाश आतंकवादी खुले घूम रहे हैं जो किसी को भी मार सकते हैं। ਔਰ ਇਹ ਐਗਜ਼ੈਕਟਲੀ ਕੋਟ ਅਨਕੋਟ ਹੈ ਕਿ ਇਹ ਹਿੰਦੀ ਚੈਨਲਾਂ ਤੇ ਇਹ ਚੱਲਦਾ ਰਿਹਾ। They covered this news in their usual crime scandal shows like Sansani, whipped up even more fear and made it a point to use word like terrorist for even gangsters. ਉਹਨਾਂ ਨੇ ਕਿਹਾ ਜਿਹੜੇ ਦੌੜੇ ਨੇ ਗੈਂਗਸਟਰ ਨੇ, ਪਰ ਉਹਨਾਂ ਨੂੰ ਵੀ ਦਹਿਸ਼ਤਗਰਦ ਔਰ ਇਹ ਜਿਹੜੇ ਉਹਨਾਂ ਦੇ ਸਨਸਨੀ ਵਾਲੇ ਪ੍ਰੋਗਰਾਮ ਨੇ ਕ੍ਰਾਈਮ ਵਾਲੇ, ਉਹਨਾਂ ਦੇ ਵਿੱਚ ਇਹ ਖਬਰ ਉਹਨਾਂ ਨੇ। They then showed lot of weapons and said heavy cache of weapons was recovered by brave UP police. ਕਿ ਜੀ ਉਹ ਹਥਿਆਰ ਵੀ ਦਿਖਾਈ ਜਾਓ, ਜਿਵੇਂ ਦਰਬਾਰ ਸਾਹਿਬ ਢੇਰ ਲੱਗੇ ਦਿਖਾਤੇ, ਆਪ ਹੀ ਰੱਖ ਕੇ ਬਾਅਦ ਚ ਆਇਆ ਕਿ ਜੀ ਅੰਦਰੋਂ ਮਿਲੇ। ਉਹਨਾਂ ਦੇ ਕੋਲ ਵਿਚਾਰਿਆਂ ਕੋਲ ਸਿੰਪਲ SLRs ਔਰ ਕੁਝ LMGs ਤੋਂ ਬਿਨਾਂ ਕੁਝ ਵੀ ਨਹੀਂ ਸੀ ਕੋਈ, ਲੇਕਿਨ ਇਹਨਾਂ ਨੇ ਇਵੇਂ ਬਣਾਇਆ ਜਿਵੇਂ ਕਿ ਸੈਕੰਡ ਵਰਲਡ ਵਾਰ ਇਹਨਾਂ ਨੇ ਜਿੱਤ ਲਈ ਹੈ ਔਰ ਨਾਜ਼ੀ ਜਰਮਨ ਜਿੰਨੇ ਹਥਿਆਰ ਉਹਨਾਂ ਦੇ ਕੋਲ ਸੀ।
English news channels also said terrorists on the loose could kill any innocent man, woman or children and deliberately emphasized on Sikh identity, claiming it was a baptized Sikh or it was a clean-shaven Sikh. This time, they didn't go after Amritdharis only, but started saying that even Sikhs who cut hair are terrorists and dangerous. Hindi channels ਦੀ ਉਹਨਾਂ ਨੇ ਗੱਲ ਕੀਤੀ, ਫਿਰ ਉਹਨਾਂ ਨੇ ਅੰਗਰੇਜ਼ੀ ਚੈਨਲਾਂ ਦੀ ਗੱਲ ਕੀਤੀ।
ਜੀ।
ਉਹਨਾਂ ਨੇ ਕਿਹਾ ਜੀ ਦਹਿਸ਼ਤਗਰਦ ਜਿਹੜੇ ਨੇ ਉਹ ਭਗੌੜੇ ਨੇ, ਉਹ ਕਿਸੇ ਵੀ ਬੇਗੁਨਾਹ ਮਰਦ, ਔਰਤ, ਬੱਚੇ ਨੂੰ ਮਾਰ ਸਕਦੇ ਨੇ ਔਰ ਉਹਨਾਂ ਦੀ ਸਿੱਖ ਪਛਾਣ ਦੀ ਗੱਲ ਕਰਦੇ ਆ ਕਿ ਇਹ ਫਰਕ ਨਹੀਂ ਪੈਂਦਾ ਕਿ ਉਹ ਜਿਹੜੇ ਨੇ ਪੱਗ ਵਾਲੇ ਨੇ, ਬੈਪਟਾਈਜ਼ ਨੇ ਜਾਂ ਕਲੀਨ ਸ਼ੇਵਨ ਨੇ, ਇਹ ਸਾਰੇ ਇੱਕੋ ਜਿਹੇ ਖਤਰਨਾਕ ਨੇ। They then blamed social media for radicalizing Sikhs. ਉਹਨਾਂ ਨੇ ਕਿਹਾ ਜੀ ਇਹ ਜਿਹੜੇ ਸਿੱਖ ਬਾਹਰ ਬੈਠੇ ਸੋਸ਼ਲ ਮੀਡੀਆ ਤੇ ਨੇ, ਇਹਨਾਂ ਨੇ ਸਿੱਖਾਂ ਨੂੰ ਅੱਤਵਾਦੀ ਬਣਾ ਦਿੱਤਾ। On social media, every random Sikh was tagged and Hindus started asking for explanations. First time I felt the negative power of media and even worst effect of social media and propaganda, how a whole community is made villain and anybody questioning the media, police or government or offering clarification is called Khalistani, anti-national or terrorist. ਉਹਨੇ ਕਿਹਾ ਜੀ ਸੋਸ਼ਲ ਮੀਡੀਆ ਦੇ ਉੱਤੇ ਹਰ ਸਿੱਖ ਨੂੰ ਉਹਨਾਂ ਨੇ ਹਿੰਦੂਆਂ ਦੇ ਨਾਲ ਜਿਹੜਾ ਹਰ ਹਿੰਦੂਆਂ ਨੇ ਹਰ ਸਿੱਖ ਨੂੰ ਆਪਣੇ ਨਾਲ ਟੈਗ ਕਰਕੇ ਉਹਨਾਂ ਤੋਂ ਐਕਸਪਲੇਨੇਸ਼ਨਾਂ ਮੰਗਣੀਆਂ ਸ਼ੁਰੂ ਕਰਤੀਆਂ। ਪਹਿਲੀ ਵਾਰ ਇਹ ਬੀਬੀ ਜੀ ਕਹਿੰਦੇ ਨੇ ਮੈਨੂੰ ਲੱਗਾ ਕਿ ਮੀਡੀਆ ਦੀ ਕਿੰਨੀ ਨੈਗੇਟਿਵ ਪਾਵਰ ਹੈ, ਈਵਨ ਸੋਸ਼ਲ ਮੀਡੀਆ ਵੀ ਕਿੰਨਾ ਨੈਗੇਟਿਵ ਹੈ ਔਰ ਪ੍ਰੋਪੇਗੈਂਡਾ ਕਿਸ ਹੱਦ ਤੱਕ ਹੈ ਕਿ ਸਾਰੀ ਕਮਿਊਨਿਟੀ ਨੂੰ ਉਹਨਾਂ ਨੇ ਸ਼ੈਤਾਨ ਬਣਾ ਦਿੱਤਾ ਔਰ ਇਹ ਮੀਡੀਆ ਨੇ ਔਰ ਪੁਲਿਸ ਨੇ ਔਰ ਗਵਰਨਮੈਂਟ ਨੇ ਇਹ ਮਾਹੌਲ ਸਿਰਜ ਦਿੱਤਾ ਕਿ ਈਵਨ ਜੇ ਕੋਈ ਉਸ ਦੀ ਜਿਹੜਾ ਉਸ ਦਾ ਜਵਾਬ ਤਲਬੀ ਕਰਦਾ ਤੇ ਉਹ ਵੀ ਖਾਲਿਸਤਾਨੀ ਹੈ ਤੇ ਇਸ ਲਈ ਰਾਸ਼ਟਰ ਵਿਰੋਧੀ ਹੈ ਤੇ ਦਹਿਸ਼ਤਗਰਦ ਹੈ।
ਜੀ।
Any Sikh who offered explanation or questioned media for exaggerating issues was labeled Khalistani by even random anonymous trolls. ਕਿ ਜੇ ਕਿਸੇ ਨੇ ਕਿਹਾ ਕਿ ਜੀ ਤੁਸੀਂ ਇਸ ਥੋੜਾ ਫੇਅਰ ਰਹੋ ਮੀਡੀਆ ਨੂੰ, ਉਹਨੂੰ ਵੀ ਉਹਨਾਂ ਨੇ ਕਿਹਾ ਕਿ ਜੀ ਇਹ ਖਾਲਿਸਤਾਨੀ ਹੈ ਔਰ media has become a far bigger monster.
ਜੀ।
ਇਹ ਬਹੁਤ ਵੱਡਾ ਦਿਓ ਬਣ ਗਿਆ ਮੀਡੀਆ ਜਿਹੜਾ। Harminder Singh Mintu has also been demonized by both Sikhs and Indians. Earlier, Sikhs were praying for him. Later, all Panthak pages started criticizing him when he was shown with trimmed beard. ਉਹਨਾਂ ਨੇ ਕਿਹਾ ਜੀ ਮਿੰਟੂ ਨੂੰ ਦੋਨਾਂ ਨੇ ਹੀ, ਇੰਡੀਅਨਸ ਨੇ ਤਾਂ ਕੀਤਾ ਹੀ, ਸਿੱਖ ਵੀ ਉਹ ਉਸ ਦੇ ਜਿਹੜਾ ਨਾ ਪੱਕੀ ਗੱਲਾਂ ਕਰਨ ਲੱਗ ਗਏ। ਪਹਿਲਾਂ ਕੁਝ ਸਿੱਖ ਜਿਹੜੇ ਨੇ ਉਹ ਪ੍ਰੇ ਕਰ ਰਹੇ ਸੀ ਕਿ ਵੀ ਠੀਕ ਠਾਕ ਨਿਕਲ ਗਿਆ, ਫਿਰ ਜਦੋਂ ਉਹਦੀ ਫੋਟੋ ਆਈ ਜਾਂ ਉਹਨੂੰ ਦਿਖਾਇਆ ਵੀ ਦਾੜ੍ਹੀ ਮੁੰਨੀ ਹੈ, ਤੇ ਫਿਰ ਉਹ ਵੀ ਉਹਦੇ ਖਿਲਾਫ ਗੱਲਾਂ ਕਰਨ ਲੱਗ ਗਏ।
ਖਿਲਾਫ ਹੋ ਗਏ। ਜੀ।
Indian journalists, mostly Hindus, started saying Khalistanis are just mercenaries and have nothing to do with religion. Even in past they were just killers. Hindustan Times wrote a highly inflammatory and provocative article against Sikhs. ਉਹਨਾਂ ਨੇ ਲਿੰਕ ਵੀ ਦਿੱਤਾ। ਉਹਨਾਂ ਨੇ ਕਿਹਾ ਜੀ ਵੀ ਇਹ ਜਿਹੜੇ ਭਾਰਤੀ ਜਰਨਲਿਸਟ ਨੇ, ਬਹੁਤੇ ਹਿੰਦੂ, ਇਹ ਕਹਿਣ ਲੱਗ ਗਏ ਕਿ ਖਾਲਿਸਤਾਨੀ ਤਾਂ ਐਵੇਂ ਕਿਰਾਏ ਦੇ ਭਾੜੇ ਦੇ ਟੱਟੂ ਨੇ, ਇਹਨਾਂ ਦਾ ਧਰਮ ਨਾਲ ਕੋਈ ਸਬੰਧ ਨਹੀਂ ਔਰ ਇਹ ਪਹਿਲਾਂ ਵੀ ਕਿਲਰ ਹੀ ਰਹੇ ਨੇ। ਹਿੰਦੁਸਤਾਨ ਟਾਈਮਜ਼ ਨੇ ਇੱਕ ਬੜਾ ਇਸ ਕਿਸਮ ਦਾ ਭੜਕਾਊ ਆਰਟੀਕਲ ਵੀ ਲਿਖਿਆ ਹੈ। That said, in times like this, when hyper nationalism is the norm in Modi's India and perhaps in the world at large with rise of right wing in each major country, I think even Sikhs need to be cautious. ਕਿ ਅੱਜ ਜਦੋਂ ਕਿ ਚਾਰ ਚਫੇਰੇ ਕੌਮ ਪ੍ਰਸਤੀ ਔਰ ਰਾਸ਼ਟਰਵਾਦ ਨੂੰ ਬਹੁਤ ਸਿਖਰ ਤੇ ਪਹੁੰਚਾਇਆ ਹੋਇਆ ਹੈ ਮੋਦੀ ਦੇ ਭਾਰਤ ਨੇ ਔਰ ਬਾਹਰ ਵੀ ਦੁਨੀਆ ਦੇ ਵਿੱਚ ਰਾਈਟ ਵਿੰਗ ਵਾਲੇ ਤਾਕਤ ਚ ਆ ਰਹੇ ਨੇ, ਸਿੱਖਾਂ ਨੂੰ ਬਹੁਤ ਚੇਤੰਨ ਹੋਣ ਦੀ ਲੋੜ ਹੈ। ਮੈਂ ਇਸ ਨੂੰ ਇੱਥੇ ਹੀ ਕਲੋਜ਼ ਕਰਦਾ ਹਾਂ ਇਸ ਨੂੰ, ਪਰ ਮੈਂ ਸਮਝਦਾ ਕਿ ਵੀ ਅੰਦਾਜ਼ਾ ਤਾਂ ਮੈਨੂੰ ਸੀ ਕਿ ਵੀ ਕੀ ਨੈਗੇਸ਼ਨ ਹੋਈ ਹੈ, ਪਰ ਇਹ ਖੌਫਨਾਕ ਹੈ ਔਰ ਇਹ ਗੱਲ ਦੱਸਦੀ ਹੈ ਕਿ ਉੱਥੇ ਬਹੁ ਗਿਣਤੀ ਕਿਸ ਕਦਰ ਭੂਤਰੀ ਹੋਈ ਹੈ ਔਰ ਕੋਈ ਵੀ ਕਿਸੇ ਵੇਲੇ ਵੀ ਕੋਈ ਵਾਕਿਆ ਜਿਹੜਾ ਹੈ, ਉਹ ਸਾਰੇ ਦੇ ਸਾਰੇ ਸਿੱਖ ਜਿਹੜੇ ਭਾਰਤ ਦੇ ਨਕਸ਼ੇ 'ਚ ਨੇ, ਉਹਨਾਂ ਦੇ ਨਾਲ ਕੀ ਵਰਤਾਰਾ ਹੋ ਸਕਦਾ ਹੈ, ਇਸ ਬਾਰੇ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ।
ਜੀ ਡਾਕਟਰ ਸਾਹਿਬ, ਅਸੀਂ ਭੈਣ ਅਮਨਜੋਤ ਕੌਰ ਜੀ ਦੀ ਬੜੀ ਸਿਫਤ ਕਰਦੇ ਹਾਂ, ਉਹਨਾਂ ਦੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੰਨੀ ਜਾਣਕਾਰੀ ਭਰਪੂਰ ਲਿਖਤਾਂ ਲਿਖਦੇ ਨੇ ਤੇ ਇੱਦਾਂ ਹੀ ਸਾਨੂੰ ਲਿਖਦੇ ਰਹਿਣ। ਤੇ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।